ਨੇਰੂ ਨੇ ਇਹ ਕਾਂਗਰਸ ਦੀ ਸਰਕਾਰ ਨੇ ਤਕਰੀਬਨ 1952 ਵਿੱਚ ਕੰਮ ਸ਼ੁਰੂ ਹੋਇਆ ਸੀ ਤੇ ਤਕਰੀਬਨ 10 ਤੋਂ 12 ਸਾਲ ਚੰਡੀਗੜ੍ਹ ਬਣਦੇ ਲੱਗੇ ਸੀ ਉਸ ਟਾਈਮ ਤੱਕ ਜਿਲੰਦਰ ਦੀ ਬੜੀ ਪ੍ਰੀਮ ਬਹੁਤ ਹੀ ਪਰਮਨੈਂਟ ਇੱਕ ਜਗ੍ਹਾ ਹੈ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ-ਬਹੁਤ ਵੱਡੇ ਸਿਆਸਤਦਾਨ بڑے-बड़े ਵੱਡੇ ਨਾਂ ਜਿਹੜੇ ਲੋਕ ਆਪਣੇ ਇੰਟੈਲੈਕਟ ਦੇ ਕਾਰਨ ਆਪਣੀ ਕਾਬਲੀਅਤ ਦੇ ਕਾਰਨ ਇੰਟਰਨੈਸ਼ਨਲ ਸਫੀਅਰਸ ਦਾ ਜਨਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਹਿੰਦੁਸਤਾਨ ਵਾਸ ਮੈਂ ਉਹਨਾਂ ਸਾਰੀ ਪਰਸਨੈਲਿਟੀਆਂ ਦਾ ਨਾਮ ਨਹੀਂ ਲੈਣਾ ਚਾਹਾਂਗਾ ਇਹ ਹੈੱਡਕੁਆਟਰ ਨਿਰਾ মিডিਆ ਦਾ ਸਪੋਰਟਸ ਦਾ ਇੰਡਸਟਰੀ ਦਾ ਨਹੀਂ ਰਿਹਾ ਬੜਾ ਵੱਡਾ ਸੈਂਟਰ ਸੀ ਹੈਂਡ ਟੂਲਸ ਦਾ ਬੜਾ ਵੱਡਾ ਸੈਂਟਰ ਸੀ ਇੱਥੇ ਰਬਰ ਦਾ ਬਹੁਤ ਵੱਡਾ ਸੈਂਟਰ ਸੀ ਲੈਦਰ ਦਾ ਬਹੁਤ ਵੱਡਾ ਸੈਂਟਰ ਸਪੋਰਟਸ ਗੁੱਡਸ ਦਾ ਸੀ ਮੈਂ ਜਿਸ ਗੱਲ ਤੇ ਆ ਜਾਣਾ ਚਾਹਾਂ ਕეკ ਐਡਾ ਪ੍ਰੀਡੋਮਿਨੈਂਟ ਸਿਟੀ ਜਿਹੜਾ ਜਵਾਨੀ ਦੇ ਵਿੱਚ ਸੈਕੰਡ ਕਲਾਸ ਦੇ ਵਿੱਚ ਜੋ ਦੂਜੀ ਜਮਾਤ ਦੇ ਵਿੱਚ ਸੀ ਤੁਹਾਡਾ 10ਵੀਂ ਸੇਂਟ ਜੋਸਫ ਸਕੂਲ ਦੇ ਵਿੱਚ ਇੱਥੇ ਪੜ੍ਹਿਆ 19 अर्ली 1961 62 ਚ ਮੈਂ ਇੱਥੇ ਪੜ੍ਹਿਆ ਤੇ ਮੇਰਾ ਮਤਲਬ ਕਿ ਮੇਰਾ ਵੀ ਇਹ ਸ਼ਹਿਰ ਨਾਲ ਤੌਲਕ ਆਇਆ ਤੇ ਤਕਰੀਬਨ ਬਾਫ ਫਰੀਟਸ ਆ। ਛੋਟਾ ਸ਼ਹਿਰ ਸੀ ਪਰ ਪੰਜਾਬ ਦੇ ਜਿਹੜੇ ਸਾਫ਼ ਸੁਥਰੇ ਸ਼ਹਿਰ ਸੀ ਉਹਨਾਂ ਵਿੱਚ ਇੱਕ ਜਲੰਧਰ ਜਾਣਿਆ ਜਾਂਦਾ ਸੀ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਦੀ ਜਿਹੜੀ ਇਹ ਮੌਜੂਦਾ ਸਰਕਾਰ ਹੈ ਜਿਹੜੀ ਪਰਿਵਰਤਨ ਦੇ ਨਾਂ ਤੇ ਇੱਕ ਸਾਫ਼ ਸੁਥਰੀ ਰਾਜਨੀਤੀ ਦੇ ਨਾਂ ਤੇ ਇੱਕ ਬਦਲਾਅ ਦੇ ਨਾਂ ਤੇ ਆਈ ਸੀ ਲੋਕਾਂ ਨੇ ਬਹੁਤ ਵੱਡੇ ਪੈਮਾਨੇ ਤੇ ਅਨਪ੍ਰੈਸੀਡੈਂਟਡ 75 ਸਾਲਾਂਾਂ 'ਚ ਕਿਸੇ ਵੀ ਪੋਲੀਟੀਕਲ ਜਮਾਤ ਨੂੰ ਇੰਨੀ ਵੱਡੀ ਵੋਟਾਂ ਨਾਲ ਵੋਟ ਪਾ ਕੇ ਇਨਾ ਵੱਡਾ ਕੌਨਫੀਡੈਂਸ ਕਿਸੇ ਇੱਕ ਪੋਲੀਟਿਕਲ ਜਮਾਤ 'ਚ ਨਹੀਂ ਸੀ ਕਦੀ ਵੀ। ਨਾਲ ਕੀਤਾ ਜਿੰਨਾ ਆਪ ਪਾਰਟੀ 'ਚ ਕੀਤਾ ਸੀ। ਮੈਨੂੰ ਅੱਜ ਕਹਿਣਾ ਪੈਂਦਾ ਹੈ ਕਿ ਢਾਈਆਂ ਸਾਲਾਂ ਦੇ ਵਿੱਚ ਇਹ ਚੌਥੀ ਇਲੈਕਸ਼ਨ ਹੈ ਜਲੰਧਰ ਦੇ। ਪਹਿਲੀ ਇਲੈਕਸ਼ਨ ਹੋਈ 2022 ਦੇ ਵਿੱਚ ਫਰਵਰੀ ਦੇ ਮਹੀਨੇ ਦੀ ਜਦ ਜਿਹੜੀ ਸਰਕਾਰ ਮਾਰਚ 'ਚ ਬਣੀ। ਫੇਰ ਬਾਦਕਿਸਮਤੀ ਦੇ ਨਾਲ ਸਿਟਿੰਗ ਮੈਂਬਰ ਆਫ ਪਾਰਲੀਮੈਂਟ ਚੌਦੀ ਸੰਤੋਖ ਸਿੰਘ ਜੀ ਦੀ ਬਹੁਤ ਹੁੰਦੀ ਏ ਬੇ ਟਾਈਮਲੀ ਬਾਈ ਇਲੈਕਸ਼ਨ ਆ ਜਾਂਦੀ ਏ ਉਹ ਪਿਛਲੇ ਸਾਲ ਮਈ ਦੇ ਮਹੀਨੇ ਵਿੱਚ 10 ਮਈ ਨੂੰ ਮੋਸਟ ਪ੍ਰੋਬਬਲੀ ਇਲੈਕਸ਼ਨ ਖਤਮ ਹੋਈ ਤੀਸਰੀ ਇਲੈਕਸ਼ਨ ਹੋਣੀ ਪਹਿਲੀ ਜੂਨ ਨੂੰ ਪਾਰਲੀਮੈਂਟ ਦੀ ਖਤਮ ਹੋਈ ਹੁਣ ਚੌਥੀ ਇਲੈਕਸ਼ਨ ਮੈਂ ਤੁਹਾਨੂੰ ਤੁਹਾਡੇ ذریعے ਇਹ ਸਵਾਲ ਮੈਂ ਜਿਲੰਦਰ ਦੇ ਹਰ ਵਾਸੀ ਕਿਉਂਕਿ ਬਹੁਤ ਪੜੇ ਲਿਖੇ ਵੇਖੋ ਦੁਆਬਾ ਇੱਕ ਇਹੋ ਜਿਹਾ ਏਰੀਆ ਜਿਹੜਾ ਪੰਜਾਬ ਤੋਂ ਸਾਰਿਆਂ ਨਾਲੋਂ ਵੱਧ ਪੋਲਿਟਿਕਲੀ ਜੇ ਕਿਸੇ ਨੂੰ ਕਿਹਾ ਜਾਂਦਾ ਹੈ ਅਵੇਅਰ ਜਿਹੜੀ ਏਰੀਆ ਹੈ ਉਹ ਦੁਆਬੇ ਦਾ ਹੈ ਮੈਂ ਬਹੁਤ ਹੀ ਪੋਲਿਟਿਕਲ ਅਵੇਅਰ ਵੋਟਰਸ ਨੂੰ ਅੱਜ ਗੁਜ਼ਾਰਿਸ਼ ਕਰਨ ਵਾਸਤੇ ਸਾਰਿਆਂ ਨੂੰ ਪਹਿਲੇ ਸਾਨੂੰ ਫੈਸਲਾ ਕਰਨਾ ਪਏਗਾ ਠੀਕ ਹੈ ਕਿ ਵੋਟ ਤੇ ਜਲੰਧਰ ਵੈਸਤੀ ਪੈ ਰਹੀ ਬਟ ਇਸ ਟਾਈਮ ਸਮੁੱਚੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਚੈਲੰਜ ਹੈ ਚੈਲੇ ਜੇ ਹੈ ਕਿ ਜਿਸ ਪਾਰਟੀ ਨੇ ਇੱਕ ਐਮਐਲਏ ਨੂੰ 22 ਸਾਲ ਪਹਿਲੇ 5 ਸਾਲ ਬਾਅਦ ਸਿਲੈਕਟ ਕਰਵਾਇਆ ਹੋਵੇ ਤੁਹਾਡਾ ਵਿਸ਼ਵਾਸ ਜਿੱਤਿਆ ਹੋਵੇ ਉਹ ਆਦਮੀ 22 ਸਾਲਾਂ ਦੇ ਵਿੱਚ ਪਾਰਟੀ ਛੱਡ ਕੇ ਚੌਥੀ ਇਲੈਕਸ਼ਨ ਵਾਸਤੇ ਮਜਬੂਰ ਕਰ ਦੇ ਸਾਰਿਆਂ ਨੂੰ ਪਹਿਲੇ ਤੇ तकरीबन 1 ਮਹੀਨਾ ਵਰਕਿੰਗ ਟਾਈਮ ਗਵਰਨਮੈਂਟ ਦਾ ਇੱਕਲ ਦੂਸਰੀ ਹੈ ਕਿ ਸਰਕਾਰ ਢਾਈਆਂ ਸਾਲਾਂ ਦੀ ਕੰਮ ਹੀ ਨਹੀਂ ਕਰ ਰਹੀ ਨਹੀਂ ਤੇ ਚਲਦੀ ਹੋਈ ਟੌਪ ਰਫ਼ਤਾਰ ਦੇ ਵਿੱਚ ਗਵਰਨਮੈਂਟ ਨੂੰ ਇੱਕ ਮਹੀਨਾ ਸਵਾ ਮਹੀਨਾ ਬ੍ਰੇਕਸ ਲਾ ਦੇਣੀ ਆ ਇਸ ਤੋਂ ਵੱਡੀ ਘਾਤਕ ਕੋਈ ਹੋਰ ਐਕਟ ਨਹੀਂ ਹੋ ਸਕਦਾ ਸਵਾ ਮਹੀਨਾ ਲਗਾਤਾਰ ਹਰ ਕੰਮ ਠਾਪੇ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪ ਜਮਾਤ ਜਿਹੜੀ ਕਹਿੰਦੀ ਸੀ ਸਾਫ਼ ਸੁਥਰੀ ਇਥੇ ਇੱਕ ਰਾਜਨੀਤੀ ਲੈ ਕੇ ਆਣੀ ਉਹਨਾਂ ਨੇ ਪਹਿਲੇ ਅਜ ਤੋਂ 2.5 ਸਾਲ ਪਹਿਲੇ ਜਦੋਂ ਇਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਯੂ ਦੀ ਟਿਕਟ ਦਿੱਤੀ ਤੇ ਅਸੀਂ ਵੀ ਜਦੋਂ ਟਿਕਟਾਂ ਦੇਨੇ ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰ ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਉਹਲਾ ਨਹੀਂ ਸੀ ਕਿ ਸੀਤਲ ਉਂਗਰਾਲ ਦੀ ਬੈਕਗ੍ਰਾਉਂਡ ਕੀ ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ ਜਿਹੜਾ ਇੱਕ ਨੂਨ ਹਿਸਟਰੀ ਸ਼ੀਟਰ ਸੀ ਉਹਨੂੰ ਟਿਕਟ ਦਿੱਤੀ ਪਹਿਲੇ ਹੱਥੋਂ ਹੀ ਪਹਿਲਾ ਕੰਮ ਹੀ ਆਪ ਦਾ ਧੋਖੇ ਨਾਲ ਧੜੇ ਨਾਲ ਸ਼ੁਰੂ ਕੀਤਾ ਦੁਆਬੇ ਦੇ ਤੇ ਜਿਹੜਾ ਉਹਨਾਂ ਨੇ ਗੁੱਲ ਖਲਾਣਾ ਸੀ ਉਹ ਤੁਹਾਡੇ ਸਾਹਮਣੇ ਹੈ ਇਹਨਾਂ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਤਈਆਂ ਸਾਲਾਂ ਦੇ ਵਿੱਚ ਜੋ ਜੋ ਉਹਨਾਂ ਨੇ ਕੰਮ ਕੀਤੇ ਨੇ ਸਾਡੇ ਜੇ ਅਸੀਂ ਇਲਜ਼ਾਮ ਲਗਾਉਂਦੇ ਤਾਂ ਕਹਿੰਦੇ ਸਿਆਸੀ ਵਿਰੋਧੀ ਇਲਜ਼ਾਮ ਲਗਾ ਰਹੇ ਇੱਕ ਉਹ ਆਦਮੀ ਜਿਹਦਾ ਗੁਰੂ ਭਗਵੰਤ ਮਾਨਸੀ ਔਰ ਜਿੰਦਰ ਸਿੰਘ ਮੋਸਟ ਵੈਲ ਗਿਆਦਾ ਚੇਲਾ ਹੁੰਗਰਾਲ ਸੀ ਤਈਆਂ ਸਾਲਾਂ ਦੇ ਵਿੱਚ ਸੀਤਲ ਲੁੰਗਰਾਲ ਨੇ ਇੱਕ ਦਿਨ ਪਹਿਲੇ ਜਿਹੜੇ ਚਾਰजेस ਲਗਾਏ ਨੇ ਮੁੱਖ ਮੰਤਰੀ ਤੇ ਇੱਕ ਮਿੰਟ ਮੇਰੀ ਗੱਲ ਸੁਣ ਲਓ ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰजेस ਲਗਾਏ ਨੇ ਇਹ ਬਹੁਤ ਜ਼ਿਆਦਾ ਗੰਭੀਰ ਚਾਰजेस ਅਜੇ ਤੱਕ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂਗਾ ਕਿ ਭਗਵੰਤ ਮਾਨ ਓਪਨਲੀ ਆਪਣੇ ਸਿਆਸੀ ਵਿਰੋਧੀਆਂ ਨੂੰ ਚੈਲੰਜ ਕਰਦਾ ਸੀ ਕਿ ਜੇ ਮੇਰੀ ਜ਼ਾਤ ਦੇ ਖਿਲਾਫ ਕੋਈ ਗੱਲ ਹੈ ਤੇ ਸਾਹਮਣੇ ਰੱਖੋ ਮੈਂ ਜੇ ਭਗਵੰਤ ਮਾਨ ਨੂੰ ਕਹਿਣਾ ਭਗਵੰਤ ਮਾਨ ਜੀ ਜੇ ਅਸੀਂ ਚਾਰਜਸ ਲਗਾਉਂਦੇ ਪਤਾ ਤੇ ਸਾਨੂੰ ਵੀ ਸੀ ਕਿ ਤੁਹਾਡਾ ਸੀਐਮਓ ਵੱਡੇ ਪੈਮਾਨੇ ਤੇ ਪੈਸੇ ਦੀ ਉਗਰਾਹੀ ਕਰ ਰਿਹਾ ਤੇਰਾ ਆਪਣਾ ਸਟਾਫ ਕਰ ਰਿਹਾ ਤੁਹਾਡੀ ਮਰਜ਼ੀ ਨਾਲ ਕਰ ਰਿਹਾ ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾ ਕੋਈ ਪਤਾ ਨਹੀਂ ਖਲ੍ਹ ਸਕਦਾ ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸੀਤੇ ਲੰਗਰਾਲ ਨੇ ਜਿਹੜੇ ਚਾਰਜੇਸ ਭਗਵੰਤ ਮਾਨ ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ ਨੇ 5 ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ ਮੈਨੂੰ ਯਾਦ ਹੈ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਇਹ ਗੱਲ ਕਹੀ ਸੀ ਕਿ ਕੱਲਾ ਮੈਂ ਹੀ ਪਹੁੰਚਿਆ ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ ਜੇ ਸਹੀ ਮੈਨੇਜ ਪਰਮਾਤਮਾ ਨੂੰ ਹਾਜ਼ਰ ਲਾਤੀ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ ਅੱਜ ਤੋਂ 3 ਦਿਨ ਪਹਿਲੇ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ ਆਪਣੀ ਅਕਲ ਦਾ ਬਜ਼ਾਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ ਉੱਥੇ ਹੀ ਤੁਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ ਤਾਂ ਮੈਂ ਤੁਹਾਨੂੰ ਕਹਿਣਾ ਉਸੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮੈਨੇ ਤੁਸੀਂ ਇਮਾਨਦਾਰ ਹੋ ਤਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ 3 ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ ਜਿਹੜੀ 36 ਕਰੋੜ ਰੁਪਏ ਸਾਲ ਦੀ ਬੰਦੀ ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ ਭਾਜੋਆ ਸਾਹਿਬ ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦੇਤੇ ਇਹ ਟੋਲ ਦੀ ਕਲੈਕਸ਼ਨ ਉਹਨੇ ਇੱਥੇ ਸ਼ੁਰੂ ਕਰ ਲਈ ਹੈ ਦੇ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿਉਂ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਣੀ ਪਏ ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ ਰਾਵੀ ਤੇ ਬਿਆਸ ਦਰਿਆ ਦੇ ਵਿੱਚ ਇਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਵੇ ਮੈਥੇ ਸੀਤ ਲੁੰਗਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ ਭਗਵੰਤ ਮਾਨ ਜੀ ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਇੱਕ ਐਗਜ਼ੈਂਪਲ ਸੈੱਟ ਕਰੋ ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰजेस ਆਫ ਕ腐ਪਸ਼ਨ ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ ਤੁਸੀਂ ਇਹ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦੋ ਕਿਉਂਕਿ ਤੁਹਾਡੀ ਕੋਈ ਏਜੰਸੀ ਤਾਂ ਤੁਸੀਂ ਉਹ ਮਿਨਿਸਟਰ ਵੀ ਹੋ ਚੀਫ ਮਿਨਿਸਟਰ ਉਹ ਪੰਜਾਬ ਦੀ ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ ਜੇ ਤੁਸੀਂ ਇਮਾਨਦਾਰ ਹੋ ਤੁਹਾਨੂੰ ਕਿਸੇ ਤੋਂ ਡਰਨੀ ਚਾਹੀਦਾ ਤੁਸੀਂ ਤੇ ਆਪ ਕਹਿੰਦੇ ਹੋ ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ ਹੀ ਸਾਫ਼ ਸੁਥਰੇ ਆ ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ 5 ਤਰੀਕ ਵਾਲੇ ਦਿਨ ਕੋਈ ਜਲੰਧਰ ਵਿੱਚ ਖੁੱਲੀ ਜਗ੍ਹਾ ਚੁਣੋ ਸਾਰੀ ਆਪੋਜੀਸ਼ਨ ਦੇ ਲੀਡਰ ਸਦੋ ਅਸੀਂ ਐਜ਼ ਜੱਜਸ ਬੈਠਨੇ ਹੰਗਰਾਲ ਲਾਏਗਾ ਚਾਰजेस ਤੁਸੀਂ ਹੋਰ ਨਾਲ ਚਾਰजेस ਨੂੰ ਓਪਨਲੀ ਰਿਵਾਟ ਕਰੋ ਤੇ ਤੁਸੀਂ ਇਹ ਇਨਕੁਆਰੀ ਜਾਂ ਤੇ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰजेस ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮੰਜ਼ੂਰ ਕਰਦੇ ਕੋਈ ਜੱਜ ਦੇਣ ਨੂੰ ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਕੱਲਿਆ ਜਾਏ ਸੋ ਤਾਂ ਤੇ ਇਹਦੀ ਇਨਵੈਸਟੀਗੇਸ਼ਨ ਹੋ ਸਕੇ ਐਂਡ ਇਹਦੇ ਵਿੱਚ ਚਾਰजेस ਨਿਹਰੇ ਪੈਸੇ ਲੈਣ ਦੇ ਨਹੀਂ ਕਾਰਪੋਰੇਸ਼ਨ ਦਾ ਰੇਟ ਦੱਸਿਆ ਉਹਨਾਂ ਨੇ ਕਿ ਤੁਹਾਡਾ ਇੱਕ ਇਥੋਂ ਦਾ ਐਮ.ਐਲ.ਏ ਇੱਕ ਪੁਰਾਣਾ ਸਾਥੀ ਉਂਗਰਾਲ ਸਾਹਿਬ ਦਾ ਮੈਨੂੰ ਇਹ ਵੀ ਯਾਦ ਹੈ ਕਿਉਂਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੈਂ ਔਰ ਰਮਨ ਅਰੋੜੇ ਨੂੰ ਤੇ ਇਹਨਾਂ ਦੋਨਾਂ ਨੂੰ ਇੱਕੋ ਜਿਹਾ ਬਿਲਕੁਲ ਜਿਹਾ ਜੋੜਵੇ ਭਾਈ ਹੁੰਦੇ ਨੇ ਕੱਪੜੇ ਵੀ ਇੱਕੋ ਜਿਹੇ ਜੈਕਟ ਵੀ ਇੱਕੋ ਜਿਹੇ ਰੰਗਾਂ ਦੀ ਬੜਾ ਚੇਰ ਕਿਉਂਕਿ ਸਾਂਸੀ ਹਰ ਗੱਲ 'ਚ ਉਹਨਾਂ ਨੂੰ ਦੇਖ ਕੇ ਗੱਲ ਦਾ ਪਤਾ ਕਿ ਇਸ ਟਾਈਮ ਦੇ ਕੋਈ ਮਾਲ ਬਣਾਣਾ ਨਿਜਾਇਜ਼ ਉਹਦਾ 50 ਲੱਖ ਰੁਪਈਆ ਜੇ ਕੋਈ ਬਿਲਡਿੰਗ ਬਣਾਣੀ ਉਹਦਾ 25 ਲੱਖ ਰੁਪਈਆ ਜੇ ਕੋਈ ਹੋਰ ਛੋਟਾ ਮੋਟਾ ਕੰਮ ਕਰਾਣਾ ਉਹਦਾ 5 ਲੱਖ ਰੁਪਈਆ ਇਹਦੇ ਚਾਰजेस ਨੇ ਇਸ ਤੋਂ سنگੀ ਸਾਰੇ ਨਾਲੋਂ ਵੱਡਾ ਚਾਰਜ ਹੈ ਕਿ ਜਿਸ ਏਰੀਏ ਦੀ ਪਛਾਣ এডਿਕੇਸ਼ਨ ਨਾਲ ਰਹੀ ਹੋਏ ਇੰਡਸਟਰੀ ਨਾਲ ਰਹੀ ਮੀਡੀਆ ਨਾਲ ਰਹੀ ਅੱਜ ਉਸ ਏਰੀਆ ਦੀ ਉਹ ਸ਼ਹਿਰ ਦੀ ਪਛਾਣ ਧੜੇ ਨਾਲ ਹੋਏ ਅੱਜ ਉਹ ਸ਼ਹਿਰ ਦੀ ਪਛਾਣ ਸਟੇ ਨਾਲ ਹੋਏ ਅੱਜ ਉਸ ਸ਼ਹਿਰ ਦੀ ਪਛਾਣ ਜਿਹੜੀ ਹੈ ਚਿੱਟੇ ਨਾਲ ਹੋਏ ਕਿੱਥੇ ਸਲਾਰ ਲੇਟ ਸਾ ਸਵਰਨ ਸਿੰਘ ਵਰਗੀਆਂ ਪਰਸਨੈਲਿਟੀਆਂ ਕਿੱਥੇ ਮਾਸਟਰ ਗੁਰਬੰਤਾ ਸਿੰਘ ਵਰਗੀਆਂ ਪਰਸਨੈਲਿਟੀਆਂ ਕਿੱਥੇ ਸਾ ਦਰਬਾਰਾ ਸਿੰਘ ਵਰਗੇ ਨੈਸ਼ਨਲਿਸਟ ਇਹ ਸ਼ਹਿਰ ਨੇ ਪੈਦਾ ਕੀਤੇ ਤੇ ਕਿੱਥੇ ਅੱਜ ਕਿੱਥੋਂ ਅਸੀਂ ਕਿੱਥੇ ਆ ਗਏ ਆ ਜਿਹੜੇ ਭਗਤ ਜੀ ਨੇ ਇਹਨਾਂ ਦੇ ਕੈਂਡੀਡੇਟ ਨੇ ਭਗਤ ਜੀ ਦੇ ਪਿਤਾ ਜੀ ਅੱਜ ਵੀ ਬੀਜੇਪੀ ਦੇ ਜਿਸ ਮੁੰਡੇ ਦੇ ਉੱਤੇ ਆਪਣੇ ਬਾਪ ਨੂੰ ਭਰੋਸਾ ਨਹੀਂ ਜਿਹਦੇ ਮੁੰਡੇ ਦੇ ਉੱਤੇ ਜਿਸ ਕੈਂਡੀਡੇਟ ਤੇ ਮਿੰਦਰ ਭਗਤ ਜੀ ਦਾ ਪਿਤਾ ਅੱਜ ਦੇ ਦਿਨ ਵੀ ਭਾਜਪਾ ਚ ਚੁੰਨੀ ਲਾਲ ਭਗਤ ਜੀ ਜਿਸ ਬਾਪ ਨੂੰ ਆਪਣੇ ਮੁੰਡੇ ਤੇ ਭਰੋਸਾ ਨਹੀਂ ਉਹ ਕਹਿੰਦੇ ਕਿ ਜਿਲੰਦਰ ਵੈਸਟ ਦੇ VOTER ਉਹਦੇ ਤੇ ਭਰੋਸਾ ਕਰਨ ਇਹ ਪਹਿਲੇ BJP ਚੋਂ ਆਪ ਚ ਆਇਆ ਤੇ ਆਪ ਵਾਲਾ ਚੰਦ ਦਿਨ ਪਹਿਲੇ BJP ਤੇ ਗਿਆ ਤੇ ਮੈਨੂੰ ਇਹ ਵੀ ਪਤਾ ਲੱਗਾ ਕੋਈ ਇੱਕ ਅੱਧਾ ਹੋਰ ਵੀ ਐਹੋ ਜਿਹਾ ਬੰਦਾ ਜਿਹੜਾ ਕਈ ਪਾਰਟੀਆਂ ਬਦਲ ਚੁੱਕਿਆ ਕਈ ਕੁੰਡੇ ਰਾਤ ਦੇ ਖੜਕਾਰਿਆ ਕਈ ਕਈ ਦਰਵਾਜ਼ੇ ਕਿਹਦਾ ਕਿਹਦੇ ਨਾਲ ਸੌਦਾ ਹੋ ਜਾਏ 250 ਦੁਕਾਨ ਜਿਹੜੀ ਇੱਥੋਂ ਦੇ ਸਾਡੇ ਸਿਟਿੰਗ MP ਨੇ ਸਾਚ ਚਰਨਜੀਤ ਸਿੰਘ ਚੰਨੀ ਜਿਹੜੇ ਪਿਛਲੀ ਕਈ ਮਹੀਨਿਆਂ ਤੋਂ ਇੱਥੇ ਨੇ ਉਹਨਾਂ ਨੇ ਖੁਦ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਤਕਰੀਬਨ 250 ਦੁਕਾਨ ਇੱਥੇ ਸੱਟੇ ਦੀ ਚਲਦੀ ਤੇ ਜੋ ਮੈਨੂੰ ਰੇਟ ਪਤਾ ਲੱਗਾ ਮਾੜੀ ਸੱਟੇ ਵਾਲੀ ਦੁਕਾਨ ਦਾ ਮਿਨੀਮਮ ਰੇਟ 70000 ਇਹ ਚਾਰ ਮੈਂ ਅਸੈਂਬਲੀ ਹਲਕੇ ਸਾਰੇ ਸ਼ਹਿਰ ਦੀ ਗੱਲ ਕਰਤਾਂ ਕਿਉਂਕਿ ਜਿੰਨਾ ਹਿੱਸਾ ਉਂਗਰਾਲ ਦਾ ਬੰਦਾ ਉਹਨੇ ਤਾਂ ਕਿਹਾ ਕਿ ਰਮਨ ਉਹ ਰੋੜੇ ਨੇ 5 ਲੱਖ ਰੁਪਈਆ ਮੈਨੂੰ ਆਫਰ ਕੀਤਾ ਕਿ ਆਪਣੇ ਏਰੀਆ ਦਾ ਲੈ ਲਓ ਜੋ ਤਕਰੀਬਨ 70 ਹਜ਼ਾਰ ਤੋਂ ਲੈ ਕੇ 1.5 ਲੱਖ ਤੱਕ ਇਹ ਸੱਤੇ ਦਾ ਰੇਟ ਤੇ 250 ਦੁਕਾਨ ਹੈ ਤੁਸੀਂ ਆਪਣੇ ਆਪ ਐਵਰੇਜ ਲਾ ਲਓ ਕਿ 2.5 ਕਰੋੜ ਤਾਂ ਇਹਦਾ ਸੱਤੇ ਦਾ ਹੀ ਹੁੰਦਾ ਜਿਹੜਾ ਉਹ ਕਹਿੰਦਾ ਕਿ ਮੈਨੂੰ 3 ਕਰੋੜ ਰੁਪਈਆ ਸੀਐਮ ਦੇ ਪਰਿਵਾਰ ਨੂੰ ਹਰ ਮਹੀਨਾ ਦੇਣਾ ਪੈਂਦਾ ਜਿਹਦੇ ਵਿੱਚ ਆ ਤੁਹਾਡੀ ਕੰਪਲੀਟ ਕਾਰਪੋਰੇਸ਼ਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੇਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਕਿ ਇਸ ਟਾਈਮ ਜਿਹੜਾ ਗoing rate ਹੈ ਜਿਲੰਦਰ ਵੈਸਟੇਮ ਹੈ ਵੀਰਾਂ ਨੂੰ ਤੇ ਭੈਣਾਂ ਨੂੰ ਦੱਸ ਦੇਣਾ ਚਾਹਨਾ ਜਿਹੜੇ ਲੋਕ ਆ ਪਿਛਲੇ ਦਿਨਾਂ ਦੇ ਵਿੱਚ ਆਪਣਾ ਈਮਾਨ ਵੇਚ ਚੁੱਕੇ ਨੇ ਉਹਨਾਂ ਬੰਦਿਆਂ ਦਾ ਰੇਟ ਇਸ ਟਾਈਮ ਚੱਲ ਰਿਹਾ ਜੇ 5 ਲੱਖ ਰੁਪਈਆ ਮਿਸਪਲ ਕਾਉਂਸਲਰ ਦਾ ਤੇ 15 ਲੱਖ ਰੁਪਈਆ ਐਕਸ ਮਿਸਪਲ ਕਾਉਂਸਲਰ ਦਾ ਸਾਰੇ ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ ਤੁਹਾਡੀ ਉਗਰਾਹੀ ਵੋਟਰਾਂ ਦੀ ਇਹ ਕਰ ਚੁੱਕੇ ਨੇ ਆਪਦੀ ਸਰਕਾਰ ਐਡਵਾਂਸ ਅਗਰਾਹੀ ਹੋ ਚੁੱਕੀ ਹੈ ਆ ਜਿਹੜੇ ਤਿੰਨ ਤਿੰਨ ਪਾਰਟੀਆਂ ਦਸਾ ਦਸਾ ਦੇਣਾ 20 20 ਜਾ ਰਹੇ ਨੇ ਉਹਦਾ ਸਿੱਧਾ ਹਿਸਾਬ ਲਾ ਲਓ ਜਿਹੜਾ ਕਾਉਂਸਲਰ ਜਾ ਰਿਹਾ 5 ਲੱਖ ਰੁਪਈਆ ਜਿਹੜਾ ਐਕਸ ਕਾਉਂਸਲਰ ਜਾ ਰਿਹਾ 15 ਲੱਖ ਮੈਂ ਆਪਣੀਆਂ ਭੈਣਾਂ ਨੂੰ ਤੇ ਮਾਤਾ ਨੂੰ ਮਾਤਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਨੂੰ ਇਹਨਾਂ ਨੇ ਤੁਹਾਡੇ ਨਾਲ ਕੁਫਰ ਤੋਲਿਆ ਤੁਹਾਨੂੰ ਝੂਠ ਬੋਲਿਆ ਤਾਨੂੰ ਲਾਰਾ ਲਾਇਆ ਕਿ 1000 ਰੁਪਿਆ ਮਹੀਨੇ ਦਾ ਸੀ ਤੁਹਾਨੂੰ ਅਸੀਂ ਐਜ਼ ਅ ਪੈਨਸ਼ਨ ਦਿਆ ਕਰਾਂਗੇ 28 ਮਹੀਨੇ ਹੋ ਚੁੱਕੇ ਨੇ ਜਿਹੜਾ ਵੀ ਵੋਟਰ ਤੁਹਾਡੇ ਕੋਲ ਜਿਹੜੀ ਵੀ ਆ ਆਪ ਆਦਮੀ ਪਾਰਟੀ ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਂਦਾ 28000 ਰੁਪਿਆ ਬੰਦਾ ਦੇ 28 ਮਹੀਨਿਆਂ ਤੱਕ ਆਈ ਪੀ ਸਿੰਘ ਜੀ 181000 ਵੋਟ ਇਸ ਹਲਕੇ ਦੀ 50% ਵੋਟਰੇ ਔਰਤਾਂ ਜਿਹੜੀਆਂ ਜੇ ਜਿਹੜੀ ਵੀ ਵੋਟਰ ਬੰਦੀ 18 ਸਾਲ ਦੀ ਉਮਰ ਤੋਂ ਵੱਧ ਦੀ ਬੰਦੀ 90 28 ਲਾ ਲਓ 2 ਲੱਖ 252 ਕਰੋੜ ਰੁਪਇਆ ਔਰਤਾਂ ਦਾ ਬਕਾਇਆ ਆਮ ਆਦਮੀ ਪਾਰਟੀ ਵੱਲ 90000 ਵੋਟਰ 28000 28 ਮਹੀਨਿਆਂ ਦਾ 2 252 ਕਰੋੜ ਰੁਪਇਆ ਆ ਜਿਹੜਾ ਚੀਫ ਮਿਨਿਸਟਰ ਦਾ ਪਰਿਵਾਰ ਸਿੱਧੇ ਤੌਰ ਟੋਲ ਟੈਕਸ ਇਕੱਠਾ ਕਰ ਰਿਹਾ ਮੈਂ ਬੇਨਤੀ ਕਰੂੰਗਾ ਇਹਨਾਂ ਦੇ ਕੋਲੋਂ ਆਪਣੀ ਵਸੂਲੀ ਕਰਾਓ ਨਾ ਇਸ ਤੋਂ ਬਾਅਦ ਇਹ ਭਗਵੰਤ ਲੱਭਣਾ ਜੇ ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝ ਲਈ। ਅਖੀਰਲੀ ਇਲੈਕਸ਼ਨ ਨੇ ਆਪ ਦੀ ਤੇ ਅਖੀਰਲੀ ਇਲੈਕਸ਼ਨ ਨੇ ਭਗਵੰਤ। ਇਹ ਕੋਠੀ ਐਸੀ ਗੱਲ ਕਰਨੀ ਐ ਨੇ ਇੱਥੇ ਲਈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਪਿਛਲੇ 10 ਦਿਨਾਂ ਤੋਂ ਸਾਰੇ ਜਿਲੰਦਰ ਦੇ ਕਾਰਪੋਰੇਸ਼ਨ ਦੇ EMPLOYEES ਮਸ਼ੀਨਾ ਸਮੇਤ ਸਵੀਪਰ ਸਮੇਤ ਇਲੈਕਟ੍ਰੀਸ਼ੀਅਨਾਂ ਸਮੇਤ ਸਾਰੇ ਬੈਸਟੇ ਚਲੇ ਗਏ। ਸਾਰੇ ਸ਼ਹਿਰ ਚ ਕੂੜਾ ਇਕੱਠਾ ਹੋ ਰਿਹਾ। ਕੋਈ ਇੱਕ ਬੰਦਾ ਵੀ ਸ਼ਹਿਰ ਦੇ ਵਿੱਚ ਸਫਾਈ ਕਰਨ ਵਾਸਤੇ ਇਸ ਸੀਵਰੇਜ ਦੇ ਕੰਮ ਵਾਸਤੇ ਕੋਈ ਬੰਦਾ ਅਵੇਲੇਬਲ ਤੇ ਮੋਟਰਸ ਨੂੰ ਮੈਂ ਬੈਸਟ ਵਾਲਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਨਿਹਰੇ ਦੱਸ ਦਿੰਦੇ ਜੇ ਇਸ ਤੋਂ ਬਾਅਦ ਕੋਈ ਲੱਭਣਾ ਨਹੀਂ ਤੁਹਾਨੂੰ ਮੈਂ ਯਾਦ ਦਿਰਾਣਾ ਚਾਹਾਂਗਾ ਕਿ 21 April 2023 ਨੂੰ ਜਲੰਧਰ ਸ਼ਹਿਰ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਕੱਠੇ ਆਏ ਸੀ ਜਦੋਂ ਸੁਸ਼ੀਲ ਰਿੰਕੂ ਇਹਨਾਂ ਦਾ ਕੈਂਡੀਡੇਟਸ ਇਹਨਾਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਇੱਕ ਸਪੋਰਟਸ ਯੂਨੀਵਰਸਿਟੀ ਦਵਾਂਗੇ ਇਹਨੇ ਤੁਹਾਨੂੰ ਪ੍ਰੋਮਿਸ ਕੀਤਾ ਸੀ ਦੋਨਾਂ ਨੇ ਕਿ ਅਸੀਂ ਪੀਜੀਆਈ ਵਰਗਾ ਇੰਸਟੀਚਿਊਟ ਤੁਹਾਨੂੰ ਜਿਲੰਦਰ ਦਵਾਂਗੇ ਇਹਨਾਂ ਨੇ ਸਾਰੇ ਹੀ ਇੰਡਸਟਰੀਅਲ ਏਰੀਆਜ਼ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਡਾ ਲਾਈਟਿੰਗ ਦਾ ਪ੍ਰਬੰਧ ਤੁਹਾਡੀਆਂ ਸੜਕਾਂ ਦਾ ਪ੍ਰਬੰਧ ਤੁਹਾਡਾ ਸੀਵਰੇਜ ਦਾ ਪ੍ਰਬੰਧ ਜਿਹੜੀ ਇੱਥੇ ਲੁੱਟ ਕੋ ਕਸੋਟੋ ਹੋ ਰਹੀ ਹੈ ਲਾਅ ਐਂਡ ਆਰਡਰ ਦਾ ਪ੍ਰਬੰਧ ਅਸੀਂ ਤੁਹਾਨੂੰ ਕਰਕੇ ਦਵਾਂਗੇ ਮੇਰਾ ਓਪਨ ਚੈਲੰਜ ਹੈ ਭਗਵੰਤੇ ਇੱਥੇ ਆਇਆ ਇੱਕ ਕੰਮ ਕਿਸੇ ਵੀ ਪਿਛਲੇ ਢਾਈਆਂ ਸਾਲਾਂ ਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਸਮੁੱਚੇ ਸ਼ਹਿਰ ਦੀ ਵੈਸਟੀ ਤੇ ਗੱਲ ਹੀ ਚੱਲ ਸਮੁੱਚੇ ਸ਼ਹਿਰ ਤੇ ਕਿੱਟ ਵੀ ਲਾਈ ਹੋਏ ਤੇ ਮੈਨੂੰ ਸਾਬਤ ਕਰ ਦਿਓ ਤੇ ਬੋਰਡ ਦੇ ਹੱਕਦਾਰੇ ਤੇ ਜੇ ਪਿਛਲੇ ਢਾਈਆਂ ਸਾਲਾਂ ਜੇ ਕਿੱਟ ਨਹੀਂ ਲੱਗੀ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਹੋਇਆ ਸੀਵਰੇਜ ਤੇ ਪਾਣੀ ਦੀ ਏਡੀ ਵੱਡੀ ਸਮੱਸਿਆ ਇਹ ਸੈਂਟਰ ਬਣ ਚੁੱਕਿਆ ਵੇਖੋ ਸਾਰਨ ਅਫਸੋਸਨਾਕ ਗੱਲ ਵੈਸਟਰ ਦੇ ਵਿੱਚ 65 ਤੋਂ 70% ਦੀ ਘਰ ਇਹੋ ਜਿਹੇ ਨੇ ਜਿਸ ਹਰ ਘਰ ਦੇ ਵਿੱਚ ਨਸ਼ੇ ਦਾ ਪਰਮਾਰ ਕੋਈ ਨਾ ਕੋਈ ਬੱਚਾ ਪ੍ਰਭਾਵਿਤ ਨਹੀਂ ਨੌਜਵਾਨ ਬੱਚੇ ਪੂਰੇ ਹੋ ਚੁੱਕੇ ਨੇ ਮੋਤਾ ਹੋ ਚੁੱਕੀਆਂ ਪਹਿਲੇ ਭਗਵੰਤ ਮਾਨ ਤੇ ਭਗਵੰਤ ਮਾਨ ਦਾ ਪਰਿਵਾਰ ਇੱਥੇ ਦੱਸੇ ਕਿ ਉੱਥੇ ਤੁਸੀਂ ਕੀਤਾ ਕੀ ਜਿਲੰਦਰ ਦੀ ਸੈਂਟਰਲ ਜੇਲ੍ਹ ਵਿੱਚੋਂ ਸਿਆਸਤ ਚੱਲਦੀ ਹੈ ਨਾ ਓਪਨ ਗੁੰਡਾਗਰਦੀ ਮੇਰਾ ਓਪਨ ਚਾਰਜਰਸ ਲੀਡਰ ਆਫ ਦੀ ਆਪੋਜੀਸ਼ਨ ਹੈ ਜੋ ਕੁਝ ਇੱਥੇ ਹੋ ਰਿਹਾ ਹੈ ਪਾਵੇਂ ਨਸ਼ਾ ਵੇਚ ਰਿਆ ਪਾਵੇਂ ਕ੍ਰਿਕਟਿੰਗ ਦੇ ቡਕੀ ਇੱਥੇ ਬੈਠੇ ਨੇ ਸ਼ਹਿਰ ਦੇ ਵਿੱਚ ਪਾਵੇਂ ਸ਼ਰਾਬ ਦਾ ਕੰਮ ਇੱਥੇ ਹੋ ਰਿਹਾ ਜਾਂ ਡੜੇ ਸਟੇ ਦਾ ਹੋ ਰਿਹਾ ਡਾਇਰੈਕਟਲੀ ਇਹਦੇ ਵਿੱਚ ਬਕਾਇਦਾ ਤੌਰ 'ਤੇ ਸੀਐਮਓ ਦੀ ਸ਼ਹਿਰ ਤੇ ਹੋ ਰਿਹਾ ਤੁਹਾਡੇ ਇੱਕ ਫਾਰਮਰ ਕੁਲੀਗ ਨੇ ਜਿੰਨੂੰ ਤੁਸੀਂ ਕਿਸੇ ਟਾਈਮ ਆਪਣਾ ਸ਼ਹਿਰ ਪੁੱਤਰ ਦੱਸਦੇ ਸੀ ਉਹਦੇ ਚਾਰਜੇਸ ਨੇ ਜੇ ਇਮਾਨਦਾਰੀ ਨਾਲ ਭਗਵੰਤ ਜਿਹੜਾ 5 ਤਰੀਕ ਨੂੰ ਓਪਨ ਜਗ੍ਹਾ ਦੱਸੇ ਅਸੀਂ ਵੀ ਆ ਕੇ ਬੈਠਨੇ ਆਂ ਇਹ ਇਸ ਦੇ ਚਾਰजेस ਨੂੰ ਇੱਕ ਇੱਕ ਚਾਰਜ ਨੂੰ ਰਿਬਟ ਕਰੇ ਤੇ ਨਾਲ ਇਨਵੈਸਟੀਗੇਸ਼ਨ ਸੈਂਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਦੇ ਜਾਂ ਔਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲੇ ਤੇ ਫੇਰ ਹੀ ਅਸੀਂ ਇਹ ਸਮਝਾਂਗੇ ਸਹੀ ਹੋਏਗਾ ਮੇਰੀ ਅੱਜ ਵਿਸ਼ੇਸ਼ ਤੌਰ ਤੇ ਇਹ ਅਪੀਲ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਕਿ ਕੱਲੀ ਜ਼ਿੰਮੇਵਾਰੀ ਸਾਡੀ ਨਹੀਂ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਐਂਦੀ ਪਾਰਟੀਆਂ ਪਹਿਲੀ ਵਾਰ ਇਹ ਨਹੀਂ ਕਿ ਇਸ ਤੋਂ ਪਹਿਲੇ ਕਿਸੇ ਟਾਈਮ ਡੇਫੈਕਸ਼ਨਸ ਇਨੀਸ਼ੀ ਹੋਈਆਂ ਪਰ ਜੋ ਹਾਲ ਹੈ ਇਸ ਟਾਈਮ ਹੋ ਚੁੱਕੇ ਇਹਦਾ ਕਾਰਨ ਇਹ ਹੈ ਕਿ ਝੂਠ ਬੋਲ ਕੇ ਜਮਾਤ ਆਈ ਹੈ ਪਹਿਲੇ ਤੁਸੀਂ ਬੈਕਗ੍ਰਾਉਂਡ ਐਸੇ ਚੀਫ ਮਿਨਿਸਟਰ ਦੀ ਵੇਖ ਲਓ ਇਹ ਪਹਿਲੇ ਕਿਸੇ ਟਾਈਮ 사ਸੁਖਬੀਰ ਸਿੰਘ ਬਾਦਲ ਦਾ ਚੇਲਾ ਸੀ ਅਕਾਲੀ ਦਲ ਵਿੱਚ ਇਹ ਸੁਖਬੀਰ ਸਿੰਘ ਨੂੰ ਛੱਡ ਕੇ ਫਿਰ ਗਿਆ ਲੋਕ ਭرائی ਪਾਰਟੀ ਬਲਵੰਤ ਸਿੰਘ ਰਾਮੂ ਵਾਲੀਆ ਜੀ ਦਾ ਚੇਲਾ ਬਣਿਆ ਚੰਦੇ ਸਾਲ ਉੱਥੇ ਕੱਟਿਆ ਫਿਰ ਉਸ ਤੋਂ ਬਾਅਦ ਪੀਪੀਪੀ ਚ ਸਰ ਮਨਪ੍ਰੀਤ ਸਿੰਘ ਬਾਗਲ ਨਾ ਗਿਆ ਉੱਥੋਂ ਹੁਣ ਆਪ ਚ ਆਇਆ ਹੁਣ ਕੱਲ ਪਰਸੋਂ ਇੱਕ ਅਕਾਲੀ ਦਲ ਦੇ ਲੀਡਰ ਨੇ ਉਹ ਇਹਨਾਂ ਨਾਲ ਸਨ ਉਹਨਾਂ ਨੂੰ ਮੈਂ ਵੇਖਿਆ ਪਛੋਕੜ ਮੈਂ ਲੱਭੇ ਇੱਕ ਕਿਸੇ ਨੇ ਟਵੀਟ ਕੀਤਾ ਸੀ ਜਿਹਦੇ ਵਿੱਚ ਕਿਹਾ ਸੀ ਬਰਡਸ ਆਫ ਅ ਫੈਦਰ ਫਲੌਕ ਟੁਗੇਦਰ ਉਹ ਜਿਹੜਾ ਬੰਦਾ ਸੀ ਉਹ ਪਹਿਲੇ ਅਕਾਲੀ ਦਲ ਵੇਸੀ ਉਸ ਤੋਂ ਬਾਅਦ ਆਪ ਚਲਾ ਗਿਆ ਪਾਰਲੀਮੈਂਟ ਦੀ ਇਲੈਕਸ਼ਨਾਂ ਚ ਬੀਜੇਪੀ ਚਲਾ ਗਿਆ ਬੀਜੇਪੀ ਚ ਹੁਣ ਫੇਰ ਵਾਪਸ ਲੈ ਕੇ ਆਂਦਾ ਤੇ ਦੋਨਾਂ ਦੇ ਗੱਲ ਚ ਪਰਣਾ ਪਾਇਆ ਸੀ ਤੇ ਉਹਦੀ ਕੈਪਸ਼ਨ ਇਹ ਸੀ ਬਰਡਸ ਆਫ ਅ ਫੈਦਰ ਫਲੌਕ ਟੁਗੇਦਰ ਕਿ ਇਹਨਾਂ ਨੂੰ ਆਪ ਹੀ ਨਹੀਂ ਪਤਾ ਕਿਹੜਾ ਕਿਹੜੀ ਪਾਰਟੀ ਤੇ ਆ ਸਵੇਰੇ ਉੱਠ ਕੇ ਸਾਨੂੰ ਪਤਾ ਲੱਗਦਾ ਕੋ ਰਾਤ ਦਾ ਪੱਜ ਗਿਆ ਕਿਹੜਾ ਕਿਧਰ ਨੂੰ ਤੁਰ ਗਿਆ ਕੋਈ ਕਿਧਰ ਨੂੰ ਆਈ ਜਾਂਦਾ ਇੱਕ ਹੋਰ ਵੱਡਾ ਨਾਂ ਇਹਨਾਂ ਦਾ ਜਿਹਦੀਆਂ ਬਾਹਾਂ ਵਿੱਚ ਚੇਨ ਪਾਈ ਸੀ ਤੁਸੀਂ ਵੇਖਿਆ ਹੀ ਹੋਏਗਾ ਜਿਹੜਾ ਬਾਵਾ ਚ ਚੇਨਾ ਪਾ ਕੇ ਖਲੋਤਾ ਸੀ ਉਹ ਵੀ ਚੇਨ ਚੜਾਣ ਦੇ ਇਰਾਦੇ ਚ ਹੁਣ ਕਿਹਦਾ ਦਰਵਾਜ਼ਾ ਖੜਕੜਾਂਦਾ ਉਹ ਤੁਹਾਨੂੰ ਹੁਣ ਪਤਾ ਲੱਗੇਗਾ ਸੋ ਇਹ ਸਾਰੀ ਚੀਜ਼ ਤੁਹਾਡੇ ਨੋਟਿਸ ਦੇ ਵਾਸਤੇ ਲੈ ਕੇ ਆਂਦੀ ਸੀ ਸੋ ਇਹ ਆ ਤੁਸੀਂ ਆ ਵੇਖੋ ਚੰਦ ਮੈਂ ਆ ਫੋਟੋਗ੍ਰਾਫਸ ਵਿਖਾਣਾ ਚਾਹਨਾ ਤੁਹਾਨੂੰ ਆ ਜਿਹੜਾ ਰਮਨ ਐ ਆ ਕੀ ਇਹਦਾ ਨਾਂ ਇਹਨਾਂ ਦਾ ਅਰੋੜਾ ਜਿਹੜਾ ਉਹਦੀ ਫੋਟੋ ਇਹਨਾਂ ਦੇ ਮਾਤਾ ਜੀ ਦੇ ਨਾਲ ਆ ਸੰਭੋਜ ਆ ਦੂਜੀ ਫੋਟੋ ਇਹਨਾਂ ਦੇ ਸਿਸਟਰ ਦੇ ਨਾਲ ਹੈ ਜਿਹੜੇ ਚਾਰਜੇਸ ਨੇ ਸੀਤਲ ਉਂਗਰਾਲ ਦੇ ਮੁੰਨਾ ਨੂੰ ਬਕਾਇਦਾ ਤੌਰ ਤੇ ਜਸਟੀਫਾਈ ਕਰਦੀ ਏ ਕਿ ਪਰਿਵਾਰ ਦਾ ਇਹ ਬੰਦਾ ਮੈਂਬਰ ਹੈ ਜਿਹੜੇ ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਏ ਐਵੇਂ ਨਹੀਂ ਹੋ ਰਹੀ ਐਵੇਂ ਨਹੀਂ ਮਠਾਈਆਂ ਵੱਡੀਆਂ ਜਾ ਰਹੀਆਂ ਸਾਹਮਣੇ ਸਾਹਮਣੇ ਥੋੜਾ ਜਿਹਾ ਹਲੋ ਆ ਤੀਸਰੀ ਵੀ ਇਹਨਾਂ ਦੀ ਸਿਸਟਰ ਦੇ ਨਾਲ ਹੈ ਤੇ ਸੰਧਵਾ ਸਾਹਿਬ ਨਾਲ ਆ ਚੌਥੀ ਇਹਨਾਂ ਦੀ ਧਰਮ ਪਤਨੀ ਜੀ ਦੇ ਨਾਲ ਹੈ ਇਹਨਾਂ ਦੀ ਵਾਈਫ ਦੇ ਨਾਲ ਹੈ ਸਭ ਤੁਸੀਂ ਵੀ ਦਿਖਾਓ ਆ ਸਾਰਿਆਂ ਦੇ ਨਾਲ ਹੈ ਆਇਆ ਸਾਹਿਬ ਕਿਹਦੀ ਇਹ ਨਹੀਂ ਇਹ ਤੋਂ نیچے ਰਹੂਗਾ ਇਹ ਤੋਂ نیچے ਰਹੂਗਾ ਉਹ ਇਹ ਚੀਜ਼ ਸਾਫ ਤੋਂ ਸਾਬਤ ਕਰਦੀ ਹੈ ਜਿਹੜੇ ਚਾਰजेस ਨੇ ਕਿ ਚਾਰजेस ਬਹੁਤ ਗੰਭੀਰ ਨੇ ਪਹਿਲੀ ਵਾਰ ਚੀਫ ਮਿਨਿਸਟਰ ਦੇ ਇਮੀਡੀਏਟ ਪਰਿਵਾਰ ਉੱਤੇ ਤੇ ਇਹਨਾਂ ਦੀ ਸੀਐਮਓ ਤੇ ਵੱਡੇ ਪੈਮਾਨੇ ਦੇ ਕ腐ਸ਼ਨ ਦੇ ਚਾਰਜਸ ਲੱਗੇ ਨੇ ਉਹਨੇ ਬਕਾਇਦਾ ਤੌਰ ਇਹ ਵੀ ਗੱਲ ਉਂਗਰਾਲ ਨੇ ਕਹੀ ਕਿ 5 ਤਰੀਕ ਨੂੰ ਸਾਰੀਆਂ ਜਿਹੜੀਆਂ ਉਹਦੇ ਕੋਲ ਆਡੀਓਜ਼ ਨੇ ਉਹ ਪਬਲਿਕ ਕਰੇਗਾ ਅਜੇ ਤੱਕ ਚੀਫ ਮਿਨਿਸਟਰ ਦਾ ਕੋਈ ਵੀ ਪ੍ਰਤੀਕਰਮ ਨਹੀਂ ਆਇਆ ਇੱਕੋ ਪ੍ਰਤੀਕਰਮ ਆਇਆ ਕਿ ਮੈਂ ਕੇਸ ਰਜਿਸਟਰ ਕਰਾ ਦੂੰ ਕੇਸ ਤੇ ਕਈਆਂ ਤੇ ਰਜਿਸਟਰ ਤੋਂ ਪਹਿਲੇ ਕਰਤੇ ਨੇ ਏ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋ ਬਾਹਰ ਨਿਕਲ ਉਹ ਵੇਖੀਏ ਕੰਨਾਕ ਤੂੰ ਸੱਚਾ ਸੋਚਾਂ ਕੱਲ੍ਹ ਹਾਂ ਸੀਬੀਆਈ ਨੂੰ ਵੇਖੀਏ ਤੋਂ ਮੈਂ ਜਿਲੰਦਰ ਵਾਸੀਆਂ ਨੂੰ ਵਿਸ਼ੇਸ਼ ਤੌਰ 'ਤੇ ਹੱਥ ਜੋੜ ਕੇ ਸਮੂਚੀ ਪ੍ਰੈਸ ਨੂੰ ਬੇਤੀ ਕਰੂੰਗਾ ਇਹ ਜਿਹੜੇ ਇਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਕਿੱਥੇ ਨੇ ਦੁਪਹਿਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ ਨੇ ਮੋਸਟ ਅਨਪ੍ਰਿੰਸੀਪਲ ਮੋਸਟ ਅਨਪ੍ਰਿੰਸੀਪਲ ਮੇਰਾ ਖਿਆਲ ਜੇ ਮੈਂ ਕੋਈ ਸਿਆਸਤ ਦੇ ਵੇਖੀ ਹੈ ਸਾਰੇ ਨੂੰ ਵੱਧ ਇਸ ਏਰੀਏ ਵਿੱਚ ਇਸ ਖੇਤੇ 'ਚ ਵੇਖੀ ਹੈ ਕਿਰਪਾ ਕਰਕੇ ਇਹ ਟਰਨ ਕੋਰਸ ਨੂੰ ਸਾਰੇ ਪੰਜਾਬ 'ਚ ਵੈਸੇ ਤਾਂ ਲੋਕਾਂ ਨੇ ਨਿਹੰਗ ਦੇ ਬਾਟੇ ਵਰਗਾ ਮਾਜ ਕੇ ਕੱਲੇ ਸਾਰੇ ਪੰਜਾਬ 'ਚ ਇੱਕ ਅੱਧਾ ਬਚ ਕੇ ਰਹਿ ਗਿਆ ਸਾਡੇ ਨੂੰ ਸਾਨੂੰ ਟਾਈਮ ਨਹੀਂ ਲੱਗ ਸਕਿਆ ਉਹ ਵੀ ਸਾਡੇ ਕੋਲ ਹੁਣ ਵਕਤ ਆ ਜਾਣਾ ਬਾਈ ਇਲੈਕਸ਼ਨ ਉੱਥੇ ਵੀ ਹੋਣੀ ਹੈ ਨਹੀਂ ਤੇ ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਉਂਦੀ ਲੋਕ ਇਹ ਝੂਠ ਦੀ ਫਰੇਬ ਦੀ ਰਾਜਨੀਤੀ ਜਿਹੜੀ ਲੁੱਟ ਦੀ ਰਾਜਨੀਤੀ ਤੁਹਾਨੂੰ ਕਿਸੇ ਨੂੰ ਕੋਲ ਨਹੀਂ ਸਾਡੇ ਨਾਲ ਵੱਧ ਤੁਹਾਨੂੰ ਸਾਰਿਆਂ ਨੂੰ ਖਬਰ ਹੈ ਕਿ ਸੀਐਮ ਦਾ ਜਿਹੜਾ ਮੇਨ ਇਥੇ ਸક્રિય ਹੈ ਰਾਜਵੀਰ ਸਿੰਘ ਉਹ ਕੀ ਕੀ ਕਰਦਾ ਕਿੱਥੋਂ ਕਿੱਥੋਂ ਗਰਾਈਆਂ ਚੱਲ ਰਹੀਆਂ ਕਿਸਨਾ ਬਿਜ਼ਨਸਮੈਨਾਂ ਕੋ ਪੈਸੇ ਇਕੱਠੇ ਕੀਤੇ ਜਾ ਰਹੇ ਕਿਸਾਂ ਪਾਰਲੀਮੈਂਟ ਤੋਂ ਪਹਿਲੇ ਇਕੱਠੇ ਕੀਤੇ ਗਏ ਨੇ ਕਿਸ ਤਰ੍ਹਾਂ ਅੱਜ ਇਕੱਠੇ ਕੀਤੇ ਜਾ ਰਹੇ ਕਿਰਪਾ ਕਰਕੇ ਸਾਡਾ ਇਹਦੇ ਵਿੱਚ ਸਾਥ ਦਿਓ ਜੇ ਅਸੀਂ ਡੈਮੋਕ੍ਰੇਸੀ ਬਚਾਣੀ ਜੇ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹਦੇ ਆ ਜੇ ਅਸੀਂ ਚਾਹਦੇ ਆ ਕਿ ਕੁਝ ਹੱਦ ਤੱਕ ਰਾਜਨੀਤੀ ਇਹ ਜਿਹੜੀ ਗੰਦਲੀ ਰਾਜਨੀਤੀ ਇਹਦੇ ਚੋਂ ਬਚੀਏ ਜੇ ਅਸੀਂ ਚਾਹਦੇ ਆ ਕਿ ਇਸ ਕਿਸਮ ਦੀ ਆਰਗੇਨਾਈਜ਼ਡ ਮਾਫੀਆ ਜਿਹੜਾ ਇਹ ਸ਼ਿਕਾਗੋ ਵਰਗਾ ਸ਼ਹਿਰ ਬਣਾ ਦੇ ਲੈ ਜਿੱਥੇ ਕਿਸੇ ਟਾਈਮ ਆਰਗੇਨਾਈਜ਼ਡ ਮਾਫੀਆ ਸੀ ਜਿਲੰਦਰ ਵਾਸ ਨੈਵਰ ਨੋਨ ਫਾਰ ਥਿਸ ਜਿਲੰਦਰ ਲਗਾਤਾਰ ਮੈਂ ਇਨੇ ਸਾਲ ਵੇਖਦੇ ਰਹੇ ਕਦੀ ਕਰਾਈਮ ਪ੍ਰੋਨ ਸ਼ਹਿਰ ਨਹੀਂ ਸੀ ਇਹ ਸਾਫ਼ ਸੁਥਰੇ ਲੋਕ ਰਹਿੰਦੇ ਸਨ ਅੱਜਨ ਫੌਸਿਲਟੀ ਜਿਹੜਾ ਇੱਥੋਂ ਤੱਕ ਪਹੁੰਚਿਆ ਬਕਾਇਦਾ ਤੌਰ ਪੋਲਿਟੀਕਲ ਵੇਖੋ ਪਹਿਲੇ ਦਿਨੋਂ ਹੀ ਮੈਂ ਗੱਲ ਅਸੈਂਬਲੀ ਚ ਵੀ ਕਹਿੰਦੇ ਰਹੇ ਅੱਜ ਵੀ ਮੈਂ ਕਹਿ ਰਿਹਾ ਪੋਲਿਟੀਕਲ ਪ੍ਰੋਟੈਕਸ਼ਨ ਤੋਂ ਬਿਨਾ ਕੰਮ ਨਹੀਂ ਹੋ ਸਕਦਾ ਇਹ ਗੱਲ ਸਾਬਤ ਹੋ ਚੁੱਕੀ ਹੈ ਇਹਦੇ ਵਿੱਚ ਜਿੰਨੀਆਂ ਲਾਅ ਇਨਫੋਰਸਿੰਗ ਏਜੰਸੀਜ਼ ਨੇ ਭਾਵੇਂ ਪੁਲਿਸ ਸਾਰਾ ਇਹਨਾਂ ਤੋਂ ਬਿਨਾ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ ਤੋਂ ਕਿਰਪਾ ਕਰਕੇ ਤੁਸੀਂ ਸਾਥ ਦਿਓ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਸੈਂਟਰ ਚ ਵੀ ਤੁਸੀਂ ਵੇਖਿਆ ਤੇ ਇੱਥੇ ਹੀ ਵੇਖਿਆ ਤੇ ਮੈਂ ਇੱਥੇ ਆਪੀਜੀ ਸਪੈਸ਼ਲੀ ਸੁਨੀਲ ਜਾਖੜ ਨੂੰ ਅਪੀਲ ਕਰ ਰਿਹਾ ਜਾਖੜ ਸਾਹਿਬ ਗੱਲਾਂ ਤੋਂ ਹੀ ਬਹੁਤ ਵੱਡੀਆਂ ਕਰ ਤੋਹਾਡੀ ਪਾਰਟੀ ਦੇ ਨੁਮਾਇੰਦੇ ਨੇ ਚਾਰਜ ਲਾਇਆ ਸੈਂਟਰ ਵਿੱਚ ਤੁਸੀਂ ਆਓ ਵੇਖੀਏ ਕੋਈ ਤੁਹਾਡੀ ਏਜੰਸੀ ਇੰਟਰਵਿਊ ਨਹੀਂ ਕਰਦੀ ਕਿ ਨਹੀਂ ਕੀ ਤੁਸੀਂ ਇਮਾਨਦਾਰੀ ਨਾਲ ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹੋ ਕਿ ਪੰਜਾਬ ਨੂੰ ਗੰਧਲਾ ਹੀ ਕਰਨਾ ਚਾਹੁੰਦੇ ਹੋ ਜਿਸ ਕਿਸਮ ਦਾ ਤੁਹਾਡੇ ਐਕਟ ਨੇ ਪੀਜੇ ਪੀਤੇ ਆਓ ਵੇਖੀਏ ਸਾਡੇ ਕੋਲ ਹੈ ਕੁਝ ਨਹੀਂ ਐਂ ਤੇ ਕੱਲੀ ਅਪੀਲ ਹੀ ਕਰ ਸਕਦੇ ਆ ਲੋਕਾਂ ਦੇ ਜ਼ਰੀਏ ਯਾਹ ਦੇ ਮਰਦਾਂ ਵਾਲਾ ਕੋਈ ਕੰਮ ਕਰੇ ਮਾਨ ਆਪਣੇ ਖਿਲਾਫ ਆਪ ਇਨਕੁਆਇਰੀ ਇਕੱਲੇ ਸੀਬੀਆਈ ਨੂੰ ਉਹ ਵੇਖੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਇੱਥੋਂ ਪਤਾ ਲੱਗ ਜਾਏਗਾ ਬਕਾਇਦਾ ਪਰ ਪੰਜ ਤਰੀਕ ਨੂੰ ਕਿ ਕਿੰਨਾ ਕੁ ਸਾਫ਼ ਸੇ ਸੁਤਰਾ ਮਾਨ ਇਹ ਤਾਂ ਸਾਨੂੰ ਵੀ ਪਤਾ ਜਿੰਨਕ ਹੈ ਪਰ ਚਲੋ ਲੈਟ ਅਸ ਗਿਵ ਹਿਮ ਅ ਕਪਲ ਆਫ ਮੋਰ ਡੇਸ ਦਿਨ ਤਾਂ ਉਹ ਹੀ ਰਹਿਗੇ ਤੇ ਵਿੱਚ ਤੇ ਨੇ ਮੈਡਮ ਮੇਰੀ ਬੇਨਤੀ ਹੈ ਅਸੀਂ ਟਾਈਮ ਦਈਏ Let be devils advocate let us give him two days more ਇਹ ਮੈਨੂੰ 100% ਪਤਾ ਕਿ ਇੱਕ ਪਰ ਸਾਨੂੰ ਵੀ ਪਤਾ ਹੈ ਸਚਾਈ ਬਟ ਇਹਦੀ ਸਚਾਈ ਕਿੰਨੇ ਦਸੀਏ ਅਖੀਰ ਜਿਹੜਾ ਇਹਨਾਂ ਦਾ ਵਿਚਲਾ ਬੰਦਾ ਸੀ ਜਿਹੜਾ ਦਾ ਇਹਨਾਂ ਦਾ ਬੰਦਾ ਸੀ ਜਿਹੜਾ ਇਹਨਾਂ ਦਾ ਫਰੰਟ ਮੈਨ ਸੀ 2.5 ਸਾਲ ਉਸ ਆਦਮੀ ਨੇ ਹੁਣ ਇਹ ਚੀਜ਼ ਸਾਰੀ ਨੰਗਿਆ ਕੀਤੀ ਦਾ ਪਰਦਾ ਫਾਸ਼ ਕੀਤਾ ਐਂਡ ਦੋਨੋ ক্লোਜ਼ਸਟ ਆਫ ਲਾਈਸ ਹਨ ਇਹ ਦੋ ਜਿਹੜੇ ਨੇ ਇਹਨਾਂ ਦੇ ਸਾਰੇ ਨਾਲੋਂ ਅਨਮੋਲੀ ਰੇਸ਼ਣ ਸ਼ਹਿਰ ਦੇ ਦੁਆਬੇ ਦੇ ਇੱਕ ਰੋੜਾ ਤੇ ਅੰਗਰਾਲ ਇੱਕੋ ਜਿਹੇ ਕੱਪੜੇ